ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤ ਇੱਕ ਉਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਚੰਗੇ ਦੁੱਧ ਰਿਕਾਰਡ ਵਾਲੀ ਘਰ ਦੀ ਮੈਂ ਆਵਾਜ਼ਾਂ ਦੀ ਸੂਈ ਸਵਾਈ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਸੰਦੀਪ ਸਿੰਘ, ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ ਜੀ।
ਇਹ ਆਪਣਾ ਸੇਵਾ ਸਿੰਘ ਠੀਕਰੀ ਵਾਲਾ, ਜਿਹੜਾ ਚੌਂਕ ਦੇ ਬਿਲਕੁਲ ਨਜ਼ਦੀਕ ਹੀ ਆ ਗਿਆ ਨਾ।
ਸੇਵਾ ਸਿੰਘ ਚੌਂਕ ਹਾਂ ਜੀ ਹਾਂ, ਨਜ਼ਦੀਕ ਆ ਬਈ।
ਠੀਕ ਹੈ, ਮੋਬਾਈਲ ਨੰਬਰ ਆਪਣਾ
ਚੁਰਾਨਵੇਂ ਇੱਕ ਸਤੱਤਰ ਸੱਠ ਅੱਠ ਇਕਤਾਲੀ।
ਚੁਰਾਨਵੇਂ ਇੱਕ ਸਤੱਤਰ ਸੱਠ ਅੱਠ ਸੌ ਇਕਤਾਲੀ।
ਸੱਠ ਅੱਠ ਇਕਤਾਲੀ। ਹਾਂ ਜੀ ਹਾਂ।
ਤੇ ਜਿਹੜੀ ਆਪਾਂ ਤੇਰੀ ਮੈਂਹ ਦੇਖੀ ਜਾਂਦੇ, ਸੂਆ ਕਿਹੜਾ ਸੂਈ ਇਸ ਵਾਰ?
ਇਹ ਚੌਥਾ ਸੂਆ ਬਈ।
ਇਹ ਆਪਣੀ ਘਰ ਦੀ ਜੰਪਲ ਆ ਜਾਂ ਪਿਛਲੇ ਸੂਇਆਂ ਚ ਆਈ ਵੀ ਆਪਣੇ?
ਨਹੀਂ, ਪਹਿਲਾਂ ਹੀ ਹਰਿਆਣੇ ਤੋਂ ਲਿਆਂਦੀ ਸੀ ਬਈ ਇਹ।
ਠੀਕ ਹੈ, ਪਲੂਣ ਲਿਆ ਸੀ ਜਾਂ ਦੂਜੇ ਸੂਏ?
ਨਹੀਂ, ਪਹਿਲੇ ਸੂਏ ਲੈ ਕੇ ਜੀ।
ਠੀਕ ਹੈ, ਪਹਿਲਾ, ਦੂਜਾ, ਤੀਜਾ, ਤਿੰਨ ਸੂਏ ਪੀ ਲਿਆ।
ਹਾਂ ਹਾਂ।
ਠੀਕ ਹੈ, ਹੁਣ ਸੂਈ ਹੈ ਚੌਥਾ ਸੂਆ।
ਚੌਥਾ ਸੂਆ ਬਈ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹ ਪਰਸੋਂ ਦੁਪਹਿਰੇ ਸੂਈ ਆ ਬਈ।
ਠੀਕ ਹੈ, ਬੱਚਾ ਦੇਤਾ ਇਹਨੇ ਕੱਟਾ ਹਨਾ।
ਕੱਟਾ ਜੀ ਹਾਂ।
ਠੀਕ ਹੈ, ਤੇ ਪਿਛਲੇ ਸੂਏ ਆਪਾਂ ਦੁੱਧ ਇਹਦਾ ਕਿੰਨਾ ਚੋਇਆ?
ਸਤਾਰਾਂ ਲੀਟਰ ਚੋਇਆ ਬਈ ਪਿਛਲੇ ਸੂਏ।
ਇੱਕਦਮ ਦਾ ਕਹਿਣ ਵਾਲਾ ਅੰਦਾਜ਼ਾ ਲਾ ਕੇ ਚੱਲੇ ਵੀ ਅੱਠ ਲੀਟਰ ਟਾਈਮ ਦਾ ਦੁੱਧ ਪਾਉਣ ਵਾਲੀ ਮੈਂਹ ਹੈਗੀ ਆ ਜਮਾਂ।
ਹੈਗੀ ਆ ਬਈ ਹਾਂ, ਹੁਣ ਇਹ ਗਰਮੀ ਕਰਕੇ ਘਟ ਵੀ ਸਕਦੀ ਆ।
ਠੀਕ ਹੈ, ਐਤਕੀ ਅੰਦਾਜ਼ਾ ਲਾ ਕੇ ਚੱਲੇ ਤੁਹਾਡੇ ਹਿਸਾਬ ਨਾਲ ਵੀ ਕਿਵੇਂ ਅੱਗੇ ਜਦੋਂ ਆਪਾਂ ਸਤਾਰਾਂ ਸੋਲਾਂ ਦੱਸਦੇ ਚੋਇਆ, ਉਦੋਂ ਸਰਦੀ ਸੀ ਜਾਂ ਗਰਮੀ ਸੀਗੀ?
ਵੀ ਸੋਲਾਂ ਲੀਟਰ ਤਾਂ ਦੇਊਗੀ ਦੇਊਗੀ। ਉਹ ਤਾਂ ਸਰਦੀ ਸੀ ਬਈ।
ਸਰਦੀ ਦਾ ਟਾਈਮ ਸੀਗਾ।
ਹਾਂ ਜੀ ਹਾਂ।
ਐਤਕੀ ਆਪਾਂ ਮੰਨ ਕੇ ਚੱਲੇ ਵੀ ਪੰਦਰਾਂ ਕਿੱਲੋ ਮੰਨ ਕੇ ਚੱਲੇ ਬੰਦਾ ਵੀ ਸੋਲਾਂ ਲੀਟਰ ਦੇ ਲਗਭਗ ਸੋਲਾਂ ਤੱਕ ਜਾ ਸਕਦੀ ਹੈ ਚੰਗੀ ਕੇਅਰ ਵਾਲਾ।
ਹਾਂ ਜੀ ਹਾਂ, ਵੀ ਜਾਊਗੀ ਜਾਊਗੀ ਬਈ ਹਾਂ।
ਤੇ ਚੋਣ ਚਵਾ ਦੀ ਇੱਕ ਨੰਬਰ।
ਇੱਕ ਨੰਬਰ ਆ ਬਈ ਹਾਂ।
ਠੀਕ ਹੈ, ਤੇ ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡਤੀ ਸੀ ਆਪਾਂ?
ਤਿੰਨ ਮਹੀਨੇ ਬਈ।
ਠੀਕ ਹੈ, ਤਿੰਨ ਕੁ ਮਹੀਨੇ ਲਗਭਗ ਪਹਿਲਾਂ ਆਪਾਂ ਦੁੱਧ ਛੱਡੀ ਆ।
ਹਾਂ ਬਈ ਹਾਂ।
ਤੇ ਮੰਨ ਕੇ ਚੱਲੇ ਵੀ ਵਧੀਆ ਲੰਬਾ ਟਾਈਮ ਦੁੱਧ ਦੇਣ ਵਾਲੀ ਮੈਂਹ ਹੈ।
ਵਧੀਆ ਲੰਮਾ ਟਾਈਮ ਦੁੱਧ ਦਿੰਦੀ ਬਈ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਜਮਾ।
ਇੱਕ ਨੰਬਰ ਆ ਬਈ ਹਾਂ।
ਠੀਕ ਹੈ, ਤੋਰੀ ਵੀਰ ਮਾੜਾ ਜਿਹਾ ਬਾਹਰ ਨੂੰ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਬੱਚਾ ਮੇਲ ਕਾਫ ਆ, ਤੀਜਾ ਦਿਨ ਹੋ ਗਿਆ ਸੂਈ ਨੂੰ, ਤੇ ਜੇਰ ਜੂਰ ਜਮਾ ਓਕੇ ਵਧੀਆ ਪੈ ਗਈ।
ਓਕੇ ਬਈ ਜਮਾ।
ਠੀਕ ਹੈ, ਸੋ ਬਾਕੀ ਟੇਲ ਦੇਖੋ, ਸਿਰਫ ਥੱਲੋਂ ਦੋ ਕੁ ਵਾਲ ਵਾਈਟ ਆ, ਹਰਿਆਣੇ ਦੇ ਵਿੱਚੋਂ ਇਹ ਪਲੂਣ ਝੋਟੀ ਆਈ ਵੀ ਆ। ਤੇ ਬਾਕੀ ਕੱਦ ਕਾਠ ਵਗੈਰਾ ਦੇਖੋ, ਬੈਕ ਸਾਈਡ ਤੋਂ ਚੌੜੀ ਬਿਲਕੁਲ ਮੋਦੀ ਸਾਹਣ ਵਰਗੀ ਪਈ ਆ। ਤੇ ਰਾਜੀ ਦੇਖੋ ਜਮਾ ਕੈਮਰੇ ਦੇ ਵਿੱਚ ਕਵਰ ਕਰਨੀ ਔਖੀ ਹੋਈ ਪਈ ਆ, ਪੂਰੀ ਵੱਡੀ ਜਮਾ ਇੱਕ ਤਰ੍ਹਾਂ ਦੀ ਮੰਨ ਕੇ ਚੱਲੋ ਨਾਟਕ ਨਰੇਟਰ ਵਾਂਗੂ ਹੈਵੀ ਬਾਡੀ weight। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਬਾਕੀ ਕੱਦ ਬੈੱਡ ਵਗੈਰਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵੱਡੇ ਸਾਈਜ਼ ਦੀ ਹੈ। ਕੋਈ ਵੀ ਆ ਕੇ ਇਹ ਤਾਂ ਸਮਝਣਾ ਵੀ ਛੋਟੀ ਮੈਂਹ ਹੋ ਗਈ ਕਿਤੋਂ, ਪੂਰਾ ਵੱਡਾ ਕੱਦ ਕਾਠ ਆ ਤੇ ਪਤਲੀ ਚਮੜੀ ਦੇ ਵਿੱਚ ਸਵਾਂਦ ਮੱਝ ਆ, ਚੌਥਾ ਸੂਆ। ਸੋ ਬੈਕ ਸਾਈਡ ਤੋਂ ਇਹਦਾ ਹਵਾਨਾ ਵਗੈਰਾ ਦੇਖੋ ਤੇ ਬਾਕੀ ਜਿੰਦ ਜਾਨ ਦੇਖੋ। ਬਾਕੀ ਪਤਲਾ ਕੁੰਬਲਾ, ਕੋਈ ਇਹ ਨਹੀਂ ਗੱਲ ਵੀ ਭਾਰੀ ਹੈ ਤੇ ਕੰਬਲਾ ਇਹਦਾ ਭਾਰਾ ਹੋਊਗਾ, ਪਤਲੇ ਕੁੰਬਲੇ ਦੀ ਪਿਓਰ ਅਸਲ ਮੈਂਹ ਹਰਿਆਣੇ ਵਾਲੀ ਜਿੰਦ ਜਾਨ ਵਾਲੀ। ਸੋ ਬੈਕ ਸਾਈਡ ਤੋਂ ਦੇਖੋ ਚੌੜੀ ਰਾਜੀ ਬਹੁਤ ਆ, ਸੋਲਾਂ ਸਤਾਰਾਂ ਲੀਟਰ ਵੀਰ ਦੱਸਦੇ ਕਿ ਦੁੱਧ ਇਹਦਾ ਚੋਇਆ ਵਾ। ਤੇ ਬਾਕੀ ਥਣ ਹਵਾਨਾ ਦੇਖ ਸਕਦੇ ਹੋ ਨੇੜੇ ਤੋਂ, ਆ ਨਾੜਾ ਵਗੈਰਾ ਦੇਖੋ ਹਵਾਨੇ ਤੇ ਸੋਹਣੀਆਂ ਨਾੜਾ ਦਿਖਾਈ ਦੇ। ਬਾਕੀ ਮੇਨ ਗੱਲ ਠੰਡੀ ਸੀਲ ਦੇਖੋ ਜਮਾ, ਜਿਵੇਂ ਆਪਾਂ ਮਰਜ਼ੀ ਹੱਥ ਫੇਰੀ ਚੱਲੋ। ਤੇ ਮਿਲਕ ਵੇਨ ਦੇਖੋ ਇਹਦੇ ਆਹ ਚੀਜ਼ ਆਹ ਬਿਲਕੁਲ ਮੂਹਰਲੀ ਲੱਤ ਤੱਕ ਜਾਂਦੀ ਆ। ਤੇ ਲੈ ਚੱਲ ਬਾਈ ਅੰਦਰੋਂ ਲੈ ਚੱਲ ਇਹਨੂੰ।
ਸੋ ਦੂਸਰੇ ਪਾਸੇ ਵੀ ਦੇਖ ਸਕਦੇ ਹੋ, ਬਿਲਕੁਲ ਮੂਹਰੇ ਜਾਂਦੀ ਆ ਤੇ ਰਾਜੀ ਸਮੀ ਬਲੀ ਵੀ ਇੱਕ ਨੰਬਰ ਆ ਪੂਰੀ, ਜਿੰਦ ਜਾਨ ਵੱਡੀ ਵੱਡੀ ਬਹੁਤ ਆ। ਚੌਥਾ ਸੂਆ ਸੂਈ ਆ ਤੇ ਮੇਲ ਕਾਫੇ ਦੇ ਪਿੱਛੇ ਹੈਗਾ ਬੱਚਾ। ਤੇ ਮੁੱਲ ਬਾਈ ਜੀ ਇਹਦਾ ਕੀ ਰੱਖਿਆ?
ਮੁੱਲ ਵੀਰੇ ਫੋਨ ਤੇ ਦੱਸਾਂਗੇ, ਹੋਊਗਾ ਜਾਇਜ਼ ਜਮਾ ਚੀਜ਼ ਦੇ ਹਿਸਾਬ ਨਾਲ।
ਮੱਚੀ ਦੇ ਹਿਸਾਬ ਨਾਲ ਆਊਗਾ।
ਹਾਂ, ਚੁਰਾਨਵੇਂ ਇੱਕ ਸਤੱਤਰ ਸੱਠ ਅੱਠ ਸੌ ਇਕਤਾਲੀ।
ਤੇ ਨੰਬਰ ਬੋਲ ਦੀ ਦੁਬਾਰੇ ਆਪਣਾ। ਸੋ ਹੁਣ ਇਸ ਵਕਤ ਬੋਲਾ ਕਿੰਨਾ ਕੁ ਹਾਜ਼ਰ ਹੋਊਗਾ?
ਬੌਲਾ ਯਾਰ ਬੁੜੀਆਂ ਨੂੰ ਪਤਾ ਵੀ ਕਹਦੀ, ਅਸੀਂ ਤਾਂ ਬੰਦੇ ਦੇ ਵਿੱਚ ਆਉਂਦੀ ਨਹੀਂ
ਅੰਦਾਜ਼ਾ ਹੈ ਤੁਹਾਡਾ ਵੀ ਹੈਗਾ ਅੱਠ ਨੌਂ ਕਿੱਲੋ ਦੇ ਆਸ-ਪਾਸ?
ਹੋਊਗਾ ਇੰਨਾ ਤਾਂ। ਹਾਂ, ਚੋਣ ਚ ਬਾਈ ਇੱਕ ਨੰਬਰ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਹਨ। ਠੀਕ ਹੈ, ਸੋ ਕਿਸੇ ਵੀ ਵੀਰ ਦੇ ਮੈਂ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।